1874 ਦੇ ਵਿੱਚ ਬਣਿਆ ਹੋਇਆ, 261 ਸਾਲ ਪੁਰਾਣਾ, 10 ਏਕੜ ਦੇ ਵਿੱਚ ਫੈਲਿਆ ਹੋਇਆ ਇਹ ਕਿਲ੍ਹਾ ਅੱਜ ਵੀ ਆਪਣੇ ਅੰਦਰ ਕਈ ਰਾਜ਼ ਦਫਨ ਕਰੀ ਬੈਠਾ, ਜਿਸ ਦੀ ਕੱਲੀ ਕੱਲੀ ਇੱਟ ਤੇ ਇਤਿਹਾਸ ਲਿਖਿਆ ਹੋਇਆ ਤੇ ਉਸ ਦਾ ਗਵਾਹ ਇਹ ਕਿਲ੍ਹਾ ਖੁਦ ਹੋਇਆ ਵਾ। ਚਲੋ ਆਓ ਮਿਲ ਕੇ ਨਜ਼ਰ ਮਾਰਦੇ ਹਾਂ।
ਸਭ ਤੋਂ ਪਹਿਲਾਂ ਨਜ਼ਰ ਮਾਰਾਂਗੇ ਆਪਾਂ ਦਰਵਾਜ਼ੇ ਤੇ, ਜੋ ਕਿ ਇੱਕ ਸਿਰਫ ਦਰਵਾਜ਼ਾ ਨਹੀਂ, ਇਹ ਆਪਣੇ ਆਪ ਵਿੱਚ ਕਲਾ ਦਾ ਨਮੂਨਾ ਹੈ ਤੇ ਇਸ ਦੀ ਪਾਵਰ ਦਾ ਅੰਦਾਜ਼ਾ ਤੁਸੀਂ ਸਾਈਡ ਤੋਂ ਲਗਾ ਸਕਦੇ ਹੋ। ਤੇ ਇਸ ਤੇ ਲੱਗੀਆਂ ਹੋਈਆਂ ਕਿੱਲਾਂ ਅੱਜ ਵੀ ਦੱਸਦੀਆਂ ਨੇ ਕਿ ਇਹ ਦਰਵਾਜ਼ਾ ਪਹਿਲਾਂ ਵਾਂਗ ਹੀ ਕਿੰਨਾ ਮਜ਼ਬੂਤ ਹੈ ਤੇ ਇਹ ਦਰਵਾਜ਼ਾ ਆਪਾਂ ਨੂੰ ਪੁਰਾਣੇ ਜ਼ਮਾਨੇ ਵਿੱਚ ਲੈ ਜਾਂਦਾ।
ਪੁਰਾਣੇ ਸਮਿਆਂ ਵਿੱਚ ਕਿਲ੍ਹਿਆਂ ਦੀ ਰੱਖਿਆ ਕਿਵੇਂ? Patiala ਦੇ Qila Mubarak ਦੀਆਂ ਇਹ ਤੋਪਾਂ ਸਮੇਂ ਦੀ ਤਾਕਤ ਦਾ ਪ੍ਰਤੀਕ ਹਨ। ਆਓ ਇਹਨਾਂ ਦਾ ਇਤਿਹਾਸ ਜਾਣੀਏ।
ਇਹ ਤੋਪ 1761 ਵਿੱਚ ਪਾਣੀਪਤ ਦੀ ਤੀਜੀ ਲੜਾਈ ਵਿੱਚ ਜਿੱਤੀ ਗਈ ਸੀ। ਜੇਕਰ ਇਹ ਤੋਪ ਦੀ ਲੰਬਾਈ ਦੀ ਗੱਲ ਕਰੀਏ, ਮੈਨੂੰ ਲੱਗਦਾ 10 ਤੋਂ 12 ਫੁੱਟ ਇਸ ਦੀ ਲੰਬਾਈ ਹੈ। ਇਹ ਤੋਪ ਇਸ ਟਾਈਮ Patiala ਦੇ ਸ਼ਾਹੀ ਕਿਲ੍ਹੇ ਵਿੱਚ। ਸੋ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ ਇਹ ਤੋਪ ਕਿਸ ਧਾਤੂ ਦੀ ਬਣੀ।
ਹੁਣ ਗੱਲ ਕਰਦੇ ਹਾਂ ਆਪਾਂ ਲੌਗੜ੍ਹ ਤੋਪ ਬਾਰੇ। ਇਹ ਮਹਾਰਾਜਾ ਕਰਮ ਸਿੰਘ ਨੇ ਬਣਵਾਈ ਸੀ। ਇਹਨੂੰ 1802 ਵਿੱਚ ਬਣਵਾਇਆ ਗਿਆ ਸੀ ਤੇ ਇਸ ਦਾ ਭਾਰ ਜਾਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਇਸ ਦੀ ਜੋ weight ਹੈ ਉਹ 10 ਟਨ ਹੈ, 10 ਟਨ। ਜਾਣਕਾਰੀ ਮੁਤਾਬਕ ਇਹ ਤੋਪ ਪਿੱਤਲ ਦੀ ਬਣੀ ਹੋਈ ਹੈ।
ਸਭ ਤੋਂ ਇਹ ਗੱਲ ਹੈ ਪੁਰਾਣੀ ਕਿ ਇਹ ਜਿਹੜੇ ਪਹੀਏ ਨੇ ਇਹ ਉਵੇਂ ਹੀ ਰੱਖੇ ਗਏ ਨੇ, ਤੁਸੀਂ ਦੇਖ ਸਕਦੇ ਹੋ, ਕੋਈ ਵੀ ਇਹ ਤੇ ਕੰਮ ਨਹੀਂ ਕੀਤਾ ਗਿਆ। ਸੋ ਇਹ ਪੁਰਾਣੇ
ਤੇ ਤੁਸੀਂ ਦੇਖ ਸਕਦੇ ਹੋ, ਤੋਪ ਦੀ ਲੰਬਾਈ ਚੈੱਕ ਕਰੋ ਤੁਸੀਂ ਕਿੰਨੀ ਹੈਗੀ।
ਜੇਕਰ ਇਹ ਤੇ ਮੈਂ ਕਹਿੰਦਾ 20 ਬੰਦੇ ਵੀ ਮੂਹਰੇ ਚੜ੍ਹ ਜਾਣ ਤਾਂ ਇਹਨੂੰ ਹਿਲਾ ਨਹੀਂ ਪਾਉਣਗੇ। ਸੋ ਸਭ ਤੋਂ ਪਹਿਲਾਂ ਤੁਸੀਂ ਦੇਖੋ ਤੋਪ ਦਾ ਗੋਲਾ ਪੈਂਦਾ ਸੀ ਇੱਥੋਂ ਦੀ, ਤੇ ਹੁਣ ਇਹਦੀ ਤੁਹਾਨੂੰ ਆਪਾਂ ਨਾ ਲੰਬਾਈ ਚੈੱਕ ਕਰਾਉਂਦੇ। ਬਸ ਲੰਬਾਈ ਚੈੱਕ ਕਰਦੇ ਰਹੋ, ਤੁਸੀਂ ਦੇਖਦੇ ਰਹੋ ਲੰਬਾਈ ਇਸ ਤੋਪ ਦੀ ਕਿੰਨੀ ਲੰਬਾਈ ਹੈ। ਆ ਹੱਥ ਉੱਤ ਪਾਉਣ ਵਾਸਤੇ ਇਹਨਾਂ ਨੇ ਦਿੱਤਾ ਹੋਇਆ। ਬੜੀ ਹੈਵੀ ਤੋਪ ਹੈ, ਹੱਲਣ ਵਾਲੀ ਤਾਂ ਹੈ ਹੀ ਨਹੀਂ ਇਹ। ਤੇ ਆ ਇਹਦਾ ਆ ਗਿਆ ਬੈਕ ਵਿਊ ਤੋਪ ਦਾ। ਸਕਦੇ ਹੋ। ਦੂਜੇ ਨੰਬਰ ਤੇ ਇਹਦੀ ਤੁਸੀਂ ਕਾਰਾਗਰੀ ਦੇਖ ਸਕਦੇ ਹੋ, ਸਾਰੀ ਕਾਰਾਗਰੀ ਹੈ, ਸਾਰੀ ਪੁਰਾਣੇ ਜ਼ਮਾਨੇ 'ਚ ਹੱਥਾਂ ਦੇ ਨਾਲ ਕਰੀ ਜਾਂਦੀ ਸੀ ਕਾਰਾਗਰੀ, ਕੋਈ ਮਸ਼ੀਨਾਂ ਤਾਂ ਹੁੰਦੀਆਂ ਨਹੀਂ ਸੀ ਪੁਰਾਣੇ ਜ਼ਮਾਨੇ ਦੇ ਵਿੱਚ। ਪਰ ਪਰਫੈਕਟ ਤਾਂ ਦੇਖੋ ਜਿਹੜਾ ਫੁੱਲ ਬਣਵਾਇਆ ਹੋਇਆ ਹੈਗਾ ਇਹਦੇ ਤੇ, ਸੇਮ ਜਮਾਂ ਡਿੱਟੋ ਨੇ ਸਾਹਮਣੇ। ਹੁਣ ਆਪਾਂ ਗੱਲ ਕਰੀਏ ਇਹਦੇ ਬੇਸ ਦੀ। ਜੇ ਆਪਾਂ ਇਹਦੇ ਬੇਸ ਦੀ ਗੱਲ ਕਰਦੇ ਹਾਂ, ਘੱਟੋ ਘੱਟ ਇਹਦਾ ਬੇਸ ਹੈ ਜਿਹੜਾ 4 ਇੰਚੀ ਪੈ 4 ਇੰਚੀ ਗੋਲਾ ਪੈਂਦਾ ਸੀਗਾ ਇਹਦੇ ਵਿੱਚ ਇੱਥੋਂ ਦੀ, ਤੁਸੀਂ ਦੇਖ ਸਕਦੇ ਹੋ।
4 ਇੰਚੀ ਪੈਪ ਹੈ,
ਤੇ ਗੱਲ ਕਰੀਏ ਹੁਣ ਇਸ ਟਾਈਮ ਲੋਹੇ ਦੇ ਸਟੈਂਡ ਤੇ ਪਈ ਹੈ, ਜੋ ਕਿ ਉਹ ਤੋਪ ਦੇ ਨਾਲੋਂ, ਉਹ ਤੋਪ ਲੱਕੜ ਦਾ ਪਹੀਏ ਲੱਗੇ ਹੋਏ ਨੇ, ਗਲ ਚੁੱਕੇ ਹਨ। ਇਹ ਤੋਪ ਵੈਸੇ ਰੱਖ ਕੇ ਚਲਾਈ ਜਾਂਦੀ ਸੀ। Patiala ਕਿਲ੍ਹੇ ਦੀ ਸ਼ਾਨ ਹੈ ਇਹ ਤੋਪ।
ਜਾਣਕਾਰੀ ਮੁਤਾਬਕ ਦੱਸਿਆ ਜਾਂਦਾ ਹੈ ਇਹ ਇੱਕ ਜਲਾਲੂ ਖਾਨਾ ਹੈ, ਜਿੱਥੇ ਕਿ ਸ਼ਾਹੀ ਪਾਰਟੀ ਵਗੈਰਾ, ਸਮਾਗਮ ਵਗੈਰਾ ਹੁੰਦੇ ਸੀ, ਰਾਜਾ ਮਹਾਰਾਜਾ ਇੱਥੇ ਬਹਿੰਦੇ ਹੁੰਦੇ ਸੀ। ਸੋ ਤੁਹਾਨੂੰ ਬਾਹਰੋਂ ਦਿਖਾਉਂਦੇ ਹਾਂ, ਅੰਦਰ ਜਾਣਾ ਤਾਂ ਇਹਦੇ ਅਲਾਓ ਨਹੀਂ ਹੈਗਾ। ਸੋ ਆਪਾਂ ਬਾਹਰੋਂ ਇਹਨੂੰ ਐਕਸਪਲੋਰ ਕਰ ਰਹੇ ਹਾਂ, ਤੁਹਾਨੂੰ ਸ਼ੀਸ਼ੇ ਵਿੱਚ ਦੀ ਦਿਖਾਉਂਦੇ ਹਾਂ ਇਹ ਕੀ ਚੀਜ਼ ਹੈ, ਅੰਦਰੋਂ ਕਿੱਦਾਂ ਦਾ ਦਿਖਦਾ ਹੈ। ਤੇ ਅੰਦਰ ਇਸ ਦੇ ਹੁਣ ਕਾਫੀ ਬਦਲਾਵ, ਚੇਂਜਸ ਕਰ ਦਿੱਤੇ ਗਏ ਨੇ।
ਸੋ ਇਹ ਇੱਕ ਸ਼ੀਸ਼ ਮਹਿਲ ਦਾ ਹਿੱਸਾ ਹੈਗਾ patiala ਕਿਲ੍ਹੇ ਦਾ। ਤੁਸੀਂ ਦੇਖ ਸਕਦੇ ਹੋ ਕਿਵੇਂ ਪੁਰਾਣਾ ਡਿਜ਼ਾਈਨ ਪਾਇਆ ਹੋਇਆ। ਸੋ ਆਹ ਨੀਚੇ ਨਾ ਇੱਕ ਤਹਿਖਾਨਾ ਬਣਿਆ ਹੋਇਆ ਬਈ, ਤਹਿਖਾਨਾ। ਇੱਥੇ ਸਜ਼ਾ ਵਗੈਰਾ ਦਿੱਤੀ ਜਾਂਦੀ ਸੀ। ਆਹ ਸ਼ੀਸ਼ ਮਹਿਲ ਹੈ, ਤੁਸੀਂ ਦੇਖ ਸਕਦੇ ਹੋ ਪੁਰਾਣੀ ਕਾਰਾਗਰੀ, ਛੱਤਾਂ ਨੂੰ ਤੁਸੀਂ ਦੇਖ ਸਕਦੇ ਹੋ ਹਨਾ, ਕਿਵੇਂ ਇਹਦਾ ਪੁਰਾਣਾ ਡਿਜ਼ਾਈਨ ਵਗੈਰਾ ਇੱਥੇ ਪਾਇਆ ਗਿਆ। ਤੁਸੀਂ ਦੇਖ ਸਕਦੇ ਹੋ ਕੰਧਾਂ ਵਗੈਰਾ ਪੁਰਾਣੀਆਂ ਸਾਰੀਆਂ ਉਵੇਂ ਜੋਕਰ ਰੱਖੀਆਂ ਗਈਆਂ ਨੇ, ਸਾਰੀਆਂ ਪੁਰਾਣੀਆਂ ਕੰਧਾਂ ਇਹ। ਤੇ ਤੁਸੀਂ ਛੱਤ ਦੇ ਗਾਡਰ ਪਾਏ ਦੇਖੋ, ਜਿਹੜੀਆਂ ਆਪਣੀਆਂ ਡਾਟਾਂ ਹੁੰਦੀਆਂ ਘਰਾਂ ਦੇ ਵਿੱਚ ਡਾਟਾਂ ਹਨਾ, ਦੇਖੋ ਕਿੱਡੀਆਂ ਤਕੜੀਆਂ ਡਿਜ਼ਾਈਨ ਪਾਇਆ ਹੋਇਆ ਗਾਡਰਾਂ ਦੇ ਵਿੱਚ ਡਾਟਾਂ ਦਾ। ਹੁਣ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਗਾ ਅੰਦਰੋਂ। ਤਹਿਖਾਨਾ ਗਾ, ਤੁਸੀਂ ਤਹਿਖਾਨਾ ਚੈੱਕ ਕਰੋ, ਅੰਦਰੋਂ ਆਵਾਜ਼ਾਂ ਵਗੈਰਾ ਆ ਰਹੀਆਂ ਨੇ ਕੋਈ, ਤੇ ਖਤਰਨਾਕ ਕੰਮ ਆ ਇੱਥੇ। ਆਹ ਪੌੜੀਆਂ ਵਗੈਰਾ ਤਾਂ ਚੜ੍ਹਦੀਆਂ। ਇਹ ਤਲਾਬ ਹੁੰਦਾ ਸੀਗਾ ਇੱਥੇ ਸ਼ਾਹੀ ਮਹਿਮਾਨਾਂ ਵਾਸਤੇ, ਬੂਟਿਆਂ ਬਗੀਚਿਆਂ ਨੂੰ ਪਾਣੀ ਦੇਣ ਵਾਸਤੇ। ਆਹ ਖਾਲੀਆਂ ਜਿਹੀਆਂ ਬਣੀਆਂ ਹੋਈਆਂ ਇਹਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਹੋ। ਤੇ ਹੁਣ ਦੀ ਹਾਲਤ ਤੁਸੀਂ
ਹੁਣ ਜਿਹੜੇ ਆਪਾਂ ਨੂੰ ਸਾਹਮਣੇ ਆ ਆਲੇ ਜੇ ਕੰਧਾਂ ਦੇ ਵਿੱਚ ਦਿਖ ਰਿਹਾ, ਇਹਨਾਂ ਨੂੰ ਮੋਰਚੇ ਕਿਹਾ ਜਾਂਦਾ ਸੀ। ਇਹਨਾਂ 'ਤੇ ਸੈਨਿਕ ਲੁੱਕ ਕੇ ਬਹਿੰਦੇ ਹੁੰਦੇ ਸੀ ਅਤੇ ਦੁਸ਼ਮਣ ਨੂੰ ਨਿਗਾਹ ਰੱਖਦੇ ਹੁੰਦੇ ਸੀਗੇ। ਤੀਰ ਅਤੇ ਬੰਦੂਕਾਂ ਚਲਾਉਣ ਲਈ ਇਹ ਵਰਤੇ ਜਾਂਦੇ ਸੀਗੇ। ਛੋਟੇ ਛੋਟੇ ਆਲੇ ਜੋ ਆਪਾਂ ਨੂੰ ਦਿਖ ਰਹੇ ਹੈਗੇ ਉੱਪਰ, ਕਿੰਨੇ ਕਿੰਨੇ ਸਾਰੇ ਆਲੇ ਆਪਾਂ ਦੇਖ ਸਕਦੇ ਹਾਂ। ਸਾਰੇ ਦੇਖ ਲਓ ਕਿੰਨੇ ਸੈਨਿਕ ਹੁੰਦੇ ਸੀਗੇ, ਹਜ਼ਾਰਾਂ ਕਰੋੜਾਂ ਸੈਨਿਕ ਹੁੰਦਾ ਸੀਗਾ ਪਹਿਲਾਂ ਵਾਲੇ ਜ਼ਮਾਨੇ ਦੇ ਵਿੱਚ। ਜਿਸ ਇਮਾਰਤ ਦੇ ਹੁਣ ਆਪਾਂ ਆਲੇ ਦੁਆਲੇ ਗੇੜਾ ਦੇ ਰਹੇ ਹਾਂ, ਇਹਦੇ ਅੰਦਰ ਜਾਣ ਦੀ ਇਜਾਜ਼ਤ ਨਹੀਂ ਹੈਗੀ, ਬਾਹਰ-ਬਾਹਰ ਗੇੜਾ ਦੇਣ ਦੀ ਇਜਾਜ਼ਤ ਹੈ। ਸੋ ਇਸ ਕਰਕੇ ਆਪਾਂ ਅੰਦਰ ਨਹੀਂ ਜਾ ਪਾਏ।
ਸੋ ਹੁਣ ਜੋ ਆਪਾਂ ਸਾਹਮਣੇ ਇਮਾਰਤ ਦੇਖ ਰਹੇ ਹਾਂ, ਇਸ ਦੇ ਅੰਦਰ 365 ਰਾਣੀਆਂ Maharaja Bhupinder Singh ਦੀਆਂ ਰੱਖੀਆਂ ਜਾਂਦੀਆਂ ਸੀਗੀਆਂ ਤੇ ਇਹ ਅੰਦਰੋਂ ਕਾਫੀ ਲਗਜ਼ੂਰੀਅਸ ਬਣਾ ਦਿੱਤੀ ਗਈ ਹੈ। ਬਾਈ ਇੱਥੋਂ ਦੇ ਟੱਕਰੇ ਸੀ ਇੱਕ, ਉਹਨਾਂ ਨੇ ਸਾਨੂੰ ਦੱਸਿਆ ਕਿ ਕਾਫੀ ਖਰਚਾ ਆ ਚੁੱਕਿਆ ਇੱਥੇ।
ਹੈਗਾ ਆਪਣੇ ਮਿਊਜ਼ੀਅਮ, ਤੁਸੀਂ ਮਿਊਜ਼ੀਅਮ ਦੇਖ ਸਕਦੇ ਹੋ, ਇਹਦਾ ਹਜੇ ਚੱਲ ਰਿਹਾ ਕੰਮ, ਜੋ ਕਿ ਤੁਹਾਨੂੰ ਆਪਣੇ ਆਉਣ ਵਾਲੇ ਬਲੌਗ ਦੇ ਵਿੱਚ ਜ਼ਰੂਰ ਦੇਖਣ ਨੂੰ ਮਿਲੂਗਾ। ਸੋ ਹੁਣ ਆਪਾਂ ਜਾ ਰਹੇ ਹਾਂਗੇ ਅੱਗੇ।
ਜਿਹੜੇ ਆਪਾਂ ਇੱਕ ਉਧਰਲੀ ਸਾਈਡ ਇੱਕ ਇੱਧਰਲੀ ਸਾਈਡ ਆ ਕਟਕਰੇ ਜੇ ਖੜੇ ਦੇਖ ਰਹੇ ਨਾ, ਇਹ ਕੋਈ ਆਮ ਚੀਜ਼ ਨਹੀਂ ਹੈਗੀ, ਇਹ ਨਗਾਰਖਾਨਾ ਹੈ। ਨਗਾਰਖਾਨਾ ਨੀਚੇ ਲਿਖੇ ਕੰਮਾਂ ਲਈ ਵਰਤਿਆ ਜਾਂਦਾ ਸੀ, ਜੋ ਕਿ ਸ਼ਾਹੀ ਮਹਿਮਾਨਬਾਜ਼ੀ ਤੇ ਕੋਈ ਮਹਿਮਾਨ ਆਇਆ, ਸ਼ਾਮ ਦੇ ਸਮੇਂ ਕੋਈ ਸਮਾਗਮ ਵਗੈਰਾ, ਕੋਈ ਖੁਸ਼ੀ ਦੇ ਮਾਹੌਲ 'ਤੇ ਇੱਥੇ ਨਗਾਰੇ ਵਜਾਏ ਜਾਂਦੇ ਸੀ। ਸੋ ਇਹ ਕੋਈ ਆਮ ਚੀਜ਼ ਨਹੀਂ ਹੈਗੀ।
ਤੁਸੀਂ ਆਹ ਚੀਜ਼ ਦੀ ਕਾਰਾਗਰੀ ਚੈੱਕ ਕਰੋ, ਕੱਲਾ ਕੱਲਾ ਡਿਜ਼ਾਈਨ ਆ ਪੱਥਰ ਨੂੰ ਖਰੀਦ ਕੇ ਪਾਇਆ ਹੋਇਆ ਹੈ ਨਾ ਇੱਥੇ। ਆਹ ਸਾਰਾ ਕੁਝ ਡਿਜ਼ਾਈਨਿੰਗ ਦੀ ਕੁਆਲਿਟੀ ਚੈੱਕ ਕਰੋ। ਪਹਿਲਾਂ ਬਹੁਤ ਮੱਥਾ ਮਾਰਿਆ ਜਾਂਦਾ ਸੀਗਾ ਇਹ ਚੀਜ਼ਾਂ ਤੇ, ਸੋ ਅੱਜ ਦੇ ਟਾਈਮ ਦੇ ਵਿੱਚ ਤਾਂ ਬਹੁਤ ਹੀ ਖਰਚੀਲੀਆਂ ਚੀਜ਼ਾਂ ਨੇ ਇਹ।
ਸੋ ਮੇਰੇ ਦੋਸਤੋ, ਇਹ ਸੀਗਾ ਮਹਾਰਾਜਾ।